ਆ ਚੀਨਾ ਟੋਪੀ ਆ ਸਾਹਮਣੇ।
ਟੋਪੀ ਟੋਪੀ ਵਾਲਾ। ਉਹ ਚੱਲਿਆ।
ਆ ਗੱਡੀ ਕਿਹੜੀ ਹੈ? ਆਈ ਟਵੰਟੀ।
ਇਹ ਆ ਪਿਸਟਲ ਲਗਾ।
ਆ ਪਿਸਟਲ।
ਇੰਦੇ ਇੰਦੇ ਕੋ ਪਿਸਟਲ ਲਗਾ ਆ ਇਹ ਆ ਇਹ ਆ ਇਹ
ਕਾਪੇ ਦੋਵਾਂ ਕੋਲ ਹੈਗੇ ਨੇ। ਆ ਕਾਪਿਆਂ ਵਾਲੇ ਹਾਂ, ਇਹ ਆਈ ਕੋਈ ਕਿੰਨਾ ਸੇ ਕੋਲ
ਆ ਮੰਨਾ ਨੰਨਾ।
ਆ ਨੰਨਾ, ਆ ਨੰਨਾ, ਆ ਚੀਨਾ ਤੇ ਉਹ ਰੱਤੀ ਟੀ ਸ਼ਰਟ ਟੀ ਸ਼ਰਟ ਦਾ ਕੌਣ ਆ ਆ ਚੱਲਿਆ।
ਇਹ ਕੌਣ ਹੈ?
ਤੇ ਆ ਬਲਜੀਤ ਕਪੂਰ ਆਂਦਾ ਵੀ।
ਬਲਜੀਤ।
ਆ ਚਿੱਟੇ।
ਬਾਈ ਜੀ, ਮਸਲਾ ਇਹ ਹੋਇਆ, ਮੇਰਾ ਛੋਟਾ ਬ੍ਰਦਰ ਹੈ, ਇੱਥੇ ਸਲੂਨ ਤੇ ਕਟਿੰਗ ਕਰਾਉਣ ਆਇਆ ਹੈ ਤੇ ਇੱਥੇ ਬਦਮਾਸ਼ ਹੈਗੇ ਨੇ ਕੋਈ ਨੰਨਾ, ਚੀਨਾ ਤੇ ਇੱਕ ਮੰਨੂ। ਉਹ ਬੰਦੇ ਜਿਹੜੇ ਨੇ ਉਹ ਤਿੰਨ ਸੌ ਦੋ ਦੇ ਵਿੱਚ ਉਹ ਬਾਹਰ ਆਏ ਹੋਏ ਨੇ ਤੇ ਇਹ ਸਲੂਨ ਦੇ ਵਿੱਚ ਗੱਡੀ ਆ ਕੇ ਇੱਥੇ ਦੋ ਕਾਪੇ, ਇੱਕ ਰਾੜ ਉਹਨਾਂ ਕੋਲ ਸੀ। ਉਹਨਾਂ ਆਂਦਿਆਂ ਅਸਲਾ ਕੱਢ ਕੇ ਮੇਰੇ ਉੱਤੇ ਤਾਣਤਾ ਤੇ ਮੈਨੂੰ ਕੁਰਸੀਆਂ ਰਾੜਾਂ ਨਾਲ ਇੱਥੇ ਕੁੱਟਿਆ ਗਿਆ ਤੇ ਔਰ ਸ਼ਰੇਆਮ ਧਮਕੀਆਂ ਦਿੱਤੀਆਂ ਗਈਆਂ, ਤੈਨੂੰ ਤੇਰੇ ਬੱਚਿਆਂ ਨੂੰ ਮਾਰ ਦੇਣਾ ਹੈ, ਅਸੀਂ ਤੈਨੂੰ ਛੱਡਣਾ ਨਹੀਂ, ਸਾਨੂੰ ਜੇਲ੍ਹ 'ਚ ਫੋਨ ਆਇਆ ਕਿ ਬੰਦਾ ਮਾਰਨਾ ਹੈ, ਇਹ ਚਿੱਟੇ ਦੇ ਖਿਲਾਫ ਬੋਲਦਾ ਹੈ। ਠੀਕ ਹੈ, ਤੇ ਮੈਂ ਤਾਂ ਹੱਥ ਜੋੜ ਕੇ ਐਸਐਸਪੀ ਸਾਹਿਬ ਨੂੰ ਬੇਨਤੀ ਕਰਦਾ, ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਤੇ ਮਾਨ ਸਰਕਾਰ ਨੂੰ ਬੇਨਤੀ ਕਰਦਾ ਤੇ ਸਾਡੇ ਜਲਾਲਾਬਾਦ ਐਮਐਲਏ ਸਾਹਿਬ ਗੋਲਡੀ ਸਾਹਿਬ ਜੀ, ਤੁਹਾਨੂੰ ਵੀ ਧੰਨ- ਤੁਹਾਡਾ ਧੰਨਵਾਦ ਹੋਵੇਗਾ ਜੇ ਕਾਰਵਾਈ ਕਰਾ ਕੇ ਤੁਰੇ ਫਿਰਦੇ ਨੇ ਤਾਂ ਆਪਦੀ ਗੱਡੀ ਦੇ ਦ- ਦੋ ਇਹਨਾਂ ਕੋਲ ਅਸਲੇ ਸੀ, ਪਾਕਿਸਤਾਨੀ ਜਿਹੜੇ ਸਟਾਰ ਵਾਲੇ ਅਸਲਾ, ਇਹਨਾਂ ਕੋਲ ਇੰਨਾ ਕਿੱਥੋਂ ਅਸਲਾ ਆ ਗਿਆ? ਤੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ, ਕਿਸਾਨ ਯੂਨੀਅਨ ਨੂੰ ਔਰ ਸਾਰੀਆਂ ਹੀ ਜਥੇਬੰਦੀਆਂ ਨੂੰ ਕਿ ਰਲ ਮਿਲ ਕੇ ਮੇਰਾ ਸਾਥ ਦਿਓ। ਮੈਂ ਗਰੀਬ ਬੰਦਾ, ਇਹ ਤਾਂ ਕੱਲ੍ਹ ਨੂੰ ਮਾਰ ਦੇਣਗੇ ਜੀ। ਇਹ ਕਹਿੰਦੇ ਸਾਨੂੰ ਜੇਲ੍ਹ ਤੋਂ ਫੋਨ ਆਇਆ ਤੇ ਸਾਨੂੰ ਪਾਕਿਸਤਾਨ ਨੂੰ ਫੋਨ ਆਇਆ, ਤੈਨੂੰ ਮਾਰਨਾ ਹੈ ਜੀ। ਠੀਕ ਹੈ, ਤੇ ਮੇਰੀ ਬੇਨਤੀ ਹੈ ਕਿ ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਇਸ ਬਾਈ ਜੀ, ਇਹ ਗੱਲ ਦੀ ਹੈਗੀ ਹੈ ਕਿ ਇਹ ਇੱਕ ਨੰਨਾ ਨਾਂ ਦਾ ਜਵਾਕ ਜਿਹਾ ਹੈਗਾ, ਚਿੱਟਾ ਵੇਚਦਾ ਹੈ ਜੀ। ਇਹ ਉੱਥੇ ਟਵਾਣਿਆ ਪਿੰਡ ਚਿੱਟਾ ਵੇਚਣ ਜਾਂਦਾ। ਉੱਥੇ ਮੇਰੇ ਬ੍ਰਦਰ ਨੇ ਇਹਨੂੰ ਰੋਕਿਆ ਵੀ ਚਿੱਟਾ ਵੇਚਣ ਨਹੀਂ ਦੇਣਾ, ਚਿੱਟਾ ਇਹਨੇ ਖੋਹ ਵੀ ਲਿਆ ਸੀ।
ਚਪੇੜਾ ਮਾਰਤੇ।
ਤੇ ਮੈਂ ਚਿੱਟੇ ਦੇ ਬਰਖਲਾਫ ਬੋਲਦਾ, ਅੱਗੇ ਵੀ ਦੋ ਵਾਰੀ ਮੇਰਾ ਰੌਲਾ ਪਿਆ, ਚਿੱਟੇ ਵਾਲੇ ਦੇ ਬਰਖਲਾਫ ਪਿਆ ਜੀ। ਤੇ ਹੁਣ ਵੀ ਇਹ ਕੀ ਸੀ, ਇਹਨਾਂ ਨੂੰ ਕਿਸੇ ਦਾ ਫੋਨ ਆਇਆ, ਕੋਈ ਵੱਡੀ ਪਾਰਟੀ ਹੈਗੀ ਏ, ਜਿਹੜਾ ਹੈਗਾ ਚੀਨਾ ਹੈਗਾ, ਉਹ ਪਿੰਡ
ਆਈ ਟਵੰਟੀ ਗੱਡੀ ਸੀ, ਨੰਬਰ ਹੁੰਦਾ
ਕਹਿੰਦਾ ਹੈਗਾ ਪੀਬੀ ਇਕਾਹਠ ਈ ਚੌਵੀ ਸਤਵੰਜਾ। ਉਸ ਗੱਡੀ ਦੇ ਵਿੱਚ ਆਏ ਨੇ, ਚਿੱਟੀ ਗੱਡੀ ਆਈ ਟਵੰਟੀ ਹੈ ਔਰ ਉਹਨਾਂ ਕੋਲ ਦੋ ਅਸਲੇ ਸੀਗੇ ਜੀ। ਠੀਕ ਹੈ, ਤੇ ਮੈਂ ਤਾਂ ਸਰ ਦੁਬਾਰਾ ਫਿਰ ਬੇਨਤੀ ਕਰਦਾ ਐਸਐਸਪੀ ਸਾਹਿਬ ਨੂੰ, ਐਸਐਚਓ ਸਾਹਿਬ ਨੂੰ, ਡੀਐਸਪੀ ਸਾਹਿਬ ਨੂੰ ਵੀ ਇਹਨਾਂ ਨੱਥ ਪਾਈ ਜਾਵੇ। ਦੋ ਚਾਰ ਦਿਨ ਪਹਿਲਾਂ ਇਹਨਾਂ ਹਸਪੀਟਲ ਦੇ ਵਿੱਚ ਵੜ ਕੇ ਨਾ ਇੱਕ ਐਡਾ ਵੱਡਾ ਕਾਂਡ ਕੀਤਾ, ਇਹਨਾਂ ਨੇ ਤਾਂ ਕੱਲ੍ਹ ਨੂੰ ਜਿਉਣ ਨਹੀਂ ਦੇਣਾ ਜੀ। ਤੇ ਬਸ ਮੇਰੀ ਤਾਂ ਇਹੀ ਬੇਨਤੀ ਹੱਥ ਜੋੜ ਕੇ ਕਿ ਇਹਨਾਂ ਤੇ ਬਣਦੀ ਕਾਰਵਾਈ ਤੇ ਅਸਲ ਟਵਾਣਿਆ ਜਾ ਕੇ ਵੇਚਦਾ ਇੱਕ ਨੰਨਾ ਤੇ ਇੱਕ ਮੰਨੂ, ਇਹ ਦੋ ਬੰਦੇ, ਤੇ ਇਹਨਾਂ ਨੂੰ ਅਸੀਂ ਉੱਥੇ ਰੋਕਿਆ ਸੀ ਇੱਕ ਦੋ ਵਾਰੀ ਤੇ ਉਸ ਗੱਲ ਦੀ ਰੰਜਿਸ਼ ਰੱਖਦੇ ਨੇ ਜੀ।
ਜੀ ਸਰ, ਕੱਲ੍ਹ ਜਲਾਲਾਬਾਦ ਦੇ ਲਹਿਰੀ ਵਾਲੀ ਗਲੀ ਦੇ ਵਿੱਚ ਦੋ ਧਿਰਾਂ ਦੇ ਵਿੱਚ ਅ, ਲੜਾਈ ਝਗੜਾ ਹੋਇਆ ਆਪਸ ਦੇ ਵਿੱਚ। ਅ, ਨੌਜਵਾਨ ਸੀਗੇ, ਉਹਨਾਂ ਦੇ ਵੱਲੋਂ ਕਾਪੇ ਕੂਪੇ ਵੀ ਜਿਹੜੇ ਆ ਉਹ ਅ, ਇੱਕ ਦੂਜੇ ਦੇ ਮਾਰੇ ਗਏ ਆ। ਕੁਝ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਸਰ, ਕੀ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਵੇ?
ਇਹ ਦੋ ਪਾਰਟੀਆਂ ਆਪਸ 'ਚ ਬੈਸੀਆਂ ਸੀ।
ਵਿਕਰਮ ਟਵਾਣਾ ਤੇ ਦੂਜੇ ਪਾਸੇ ਮੰਨਾ ਸੀ। ਇਹ ਵਾਲ ਵੂਲ ਕਟਾਉਣ ਗਏ ਸੀ। ਇੱਕ ਪਾਰਟੀ ਪਹਿਲਾਂ ਵਾਲ ਕਟਾ ਰਹੀ ਸੀ ਬੈਠੀ, ਦੂਸਰੀ ਪਾਰਟੀ ਉੱਥੇ ਚਲੀ ਗਈ, ਜਿਨ੍ਹਾਂ ਦਾ ਪਹਿਲਾਂ ਵੀ ਕੋਈ ਮਾੜਾ ਮੋਟਾ ਤਕਰਾਰ ਹੋਇਆ ਸੀ। ਉੱਥੇ ਇਹਨਾਂ ਦੀ ਬੋਲ ਬੁਲਾਰਾ ਹੋਇਆ, ਕੋਈ ਮਾਰ ਕਟਾਈ ਨਹੀਂ ਹੋਈ, ਨਾ ਹੀ ਕੋਈ ਦਾਖਲ ਹੋਇਆ ਤੇ ਪੁਲਿਸ ਕੋਲ ਕੰਪਲੇਂਟ ਦੇ ਗਏ ਨੇ ਇਹ। ਉਹ ਤਫਤੀਸ਼ ਜਾਰੀ ਹੈ, ਜਿਵੇਂ ਹੋਊਗੀ ਕਾਰਵਾਈ ਕਰ ਦਿੱਤੀ ਜਾਊ।
ਤੇ ਸਰ, ਇਹ ਅ, ਆਰੋਪ ਲਾ ਰਹੇ ਆ ਕਿ ਅ, ਅ, ਜਿਹੜਾ ਕੀ ਹੈ ਕੁੱਟਮਾਰ ਦੇ ਆਰੋਪ ਲਾ ਰਹੇ ਆ, ਇਹ ਵੀ ਕਹਿ ਰਹੇ ਆ ਕਿ ਉਹਨਾਂ ਕੋਲ ਕੋਈ ਪਿਸਟਲ ਪੁਸਟਲ ਹੈਗੇ ਸੀ।
ਨਹੀਂ, ਪਿਸਟਲ ਵਾਲੀ ਦੇਖੋ ਵੀਡੀਓ ਬਣੀ ਹੋਈ ਆ, ਉੱਥੇ ਸਿਰਫ ਬਹਿਸ ਬਸਈਏ ਹੁੰਦਾ ਦਿਖਦਾ, ਉੱਥੇ ਕੋਈ ਮਾਰ ਕਟਾਈ ਨਹੀਂ, ਕੋਈ ਕੁਛ ਹੁੰਦਾ ਦਿਖਦਾ ਨਹੀਂ ਹੈਗਾ, ਨਾ ਹੀ ਕੋਈ ਪਿਸਟਲ ਨਜ਼ਰ ਆਉਂਦਾ ਹੈ, ਨਾ ਹੀ ਕੋਈ ਦਾਖਲ ਹੋਇਆ ਹੈ ਹਸ- ਹਸਪਤਾਲ ਦੇ ਵਿੱਚ।
ਤਫਤੀਸ਼ ਕੀਤੀ ਜਾ ਰਹੀ ਹੈ ਸਰ?
ਹਾਂ ਹਾਂ ਜੀ ਹਾਂ, ਦਰਖਾਸਤਾਂ ਆ ਗਈਆਂ ਨੇ। ਉਹ ਆਪਣਾ ਡਿਊਟੀ ਅਫਸਰ ਜਿਹੜਾ ਸੀਗਾ ਉਹ ਮੌਕੇ ਤੇ ਚਲਾ ਗਿਆ ਸੀ ਤੇ ਜਿਸ ਤਰ੍ਹਾਂ ਦੀ ਕਾਰਵਾਈ ਹੋਊਗੀ ਕਰ ਦਿੱਤੀ ਜਾਊਗੀ।
ਠੀਕ, thank
ਠੀਕ।